ਸਾਰੇ ਵੀਰ ਭਰਾ ਹਰ ਕੋਈ ਪੁੱਛਦਾ ਮਿੱਤਰੋ, ਹੁਣ ਤਾਂ ਬਈ ਸ਼ੀਲੂ ਨੇ ਇੱਕ ਇਹੋ ਜਿਹੀ ਚੀਜ਼ ਕੀਤੀ ਹੋਈ ਆ ਨਾ, ਉਹ ਚੀਜ਼ ਦੱਸਣ ਵਾਲੀ ਆ, ਉਹ ਹਰ ਇੱਕ ਨੂੰ ਪਤਾ ਲੱਗਣੀ ਚਾਹੀਦੀ ਆ, ਕਿਉਂਕਿ ਅੱਜ ਦੇ ਟਾਈਮ ਟੌਪ ਆ। ਸੰਘੇੜੇ ਦਾ ਮੇਲਾ ਜਿਨ੍ਹਾਂ ਨੇ ਨਹੀਂ ਦੇਖਿਆ ਨਾ, ਉਹਨਾਂ ਨੂੰ ਪਤਾ ਹੋਣਾ ਵੀ ਸਿੰਗਲ ਹੈਂਡਲੀ ਮੈਂ ਕਹਾਂ ਨਲੇ ਅੰਬੇ ਨੂੰ ਪਤਾ ਵੀ ਟੱਚ ਉਹਨੇ ਹੀ ਲੈਣਾ, ਸੌਰ ਸਿੰਘੀਆਂ ਨੂੰ ਮੂਹਰੇ ਹੋ ਕੇ ਰੋਕਣਾ। ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਲੱਤਾਂ 'ਚ ਪੈਂਦਾ ਤਾਂ ਹਰ ਕੋਈ ਦੇਖਿਆ ਅੰਬੇ ਦੇ। ਜਿਹੜਾ ਉਹਨੇ ਉਦਣ ਜੱਫਾ ਲਾਇਆ ਨਾ, ਉਦਣ ਮੂਹਰੇ ਹੋ ਕੇ ਦੋ ਜੱਫੇ ਲਾਏ ਆ, ਉਹਦਾ ਟਾਈਮ ਕਰਾਇਆ। ਇਹ ਅੰਬੇ ਨੂੰ ਕਰਾਉਣਾ ਹਨਾ ਇਦਾਂ ਟਾਈਮ, ਇਹ ਬਹੁਤ ਔਖਾ, ਇਹ ਰੋਹਤਕ ਵਾਲੇ ਨੇ ਕਰਕੇ ਦਿਖਾਇਆ ਮਿੱਤਰੋ। ਇਹ ਸ਼ੀਲੂ ਜਿਹੜਾ ਉਹਦਾ ਰਿਕਾਰਡ ਬਣਾਇਆ ਹੋਇਆ ਉਹ ਤੇ ਆਉਣੇ ਆ ਮਿੱਤਰੋ। ਸ਼ੀਲੂ ਨੇ ਰਿਕਾਰਡ ਬਣਾ ਦਿੱਤਾ ਇੱਕ ਨਵੰਬਰ ਦਸੰਬਰ ਦਾ ਪੰਜਾਬ ਦਾ ਸੀਜ਼ਨ ਐਤਕੀਂ ਚੱਲ ਰਿਹਾ, ਤੇ ਉਦੋਂ ਤੋਂ ਜਿੰਨੇ ਮੈਚ ਸ਼ੀਲੂ ਨੇ ਖੇਡਿਆ ਮਿੱਤਰੋ, ਜਿੰਨੇ ਮੈਚ ਉਹ ਖੇਡਿਆ ਪੰਜਾਬ 'ਚ ਹੋਣ ਚਾਹੇ ਹਰਿਆਣੇ 'ਚ ਹੋਣ, ਹਰ ਇੱਕ ਮੈਚ ਜਿੱਤਿਆ ਹੋਇਆ, ਹਰ ਇੱਕ ਮੈਚ ਉਹਦੀ ਟੀਮ ਨੇ ਜਿੱਤਿਆ ਮਿੱਤਰੋ, ਕਿਤੇ ਵੀ ਉਹ ਹਾਰ ਕੇ ਨਹੀਂ ਗਿਆ। ਇਹ ਵੱਡੀ ਚੀਜ਼ ਹੋਈ ਹੋਈ ਆ, ਇਹ ਦੱਸਣੀ ਬਣਦੀ ਸੀਗੀ ਬਈ ਇਸ ਸੀਜ਼ਨ ਦੇ ਵਿੱਚ ਸ਼ੀਲੂ ਕੋਈ ਮੈਚ ਨਹੀਂ ਹਰਿਆ ਹਜੇ ਤੱਕ। ਇਹ ਵੱਡੀ ਚੀਜ਼ ਹਰ ਇੱਕ ਨੂੰ ਪਤਾ ਲੱਗਣੀ ਚਾਹੀਦੀ ਆ ਵੀ ਹੈਟ੍ਰਿਕ ਤੇ ਹੈਟ੍ਰਿਕ, ਜਿੱਥੇ ਆਉਂਦਾ ਉੱਥੋਂ ਜਿੱਤ ਕੇ ਹੀ ਜਾਂਦਾ, ਜਿੱਥੇ ਆਉਂਦਾ ਉੱਥੋਂ ਬੈਸਟ ਵੀ ਬਣਦਾ। ਤੇ 21 ਟਰੈਕਟਰ ਜਿੱਤ ਲਿਆ ਉਸ ਮੁੰਡੇ ਨੇ ਮਿੱਤਰੋ, 21 ਟਰੈਕਟਰ, ਕਈ 21 ਮੋਟਰਸਾਈਕਲ ਨਹੀਂ ਟਰੈਕਟਰ ਹੀ ਬੋਲਿਆ ਮਿੱਤਰੋ, ਇਹ ਭੁਲੇਖਾ ਨਹੀਂ ਲੱਗਿਆ ਤੁਹਾਨੂੰ, 21 ਟਰੈਕਟਰ ਜਿੱਤ ਗਿਆ ਉਹ। ਇਹ ਵੱਡੇ ਰਿਕਾਰਡ ਇਹ ਰੋਹਤਕ ਵਾਲੇ ਦੇ ਬਣਾਏ ਹੋਏ ਆ ਮਿੱਤਰੋ। ਅੱਜ ਦੇ ਟਾਈਮ ਤੁਸੀਂ ਵੀ ਕਹੋਗੇ ਵੀ ਯਾਰ ਸ਼ੀਲੂ ਦਾ ਨਾਮ ਹੀ ਲੈਂਦਾ ਰਹਿੰਦਾ, ਇਹ ਮਿੱਤਰੋ ਹੈ ਹੀ ਟੌਪ। ਇਹਦੀਆਂ ਵੀਡੀਓ ਵੀ ਚੱਲਦੀਆਂ, ਮੈਂ ਕਹਾਂ ਜੇ ਇਹਦੇ ਬਾਰੇ ਬੋਲਦੇ ਆ ਨਾ ਤਾਂ ਵੀਡੀਓ ਵੀ ਉੱਪਰ ਤੱਕ ਚੱਲਦੀਆਂ, ਕਿਉਂਕਿ ਸ਼ੀਲੂ ਨੂੰ ਪਿਆਰ ਬਹੁਤ ਕਰਦੀ ਆ ਦੁਨੀਆ ਸਾਰੀ, ਜੋ ਹੈ ਮਰੀਦ ਆ, ਅੱਜ ਦੇ ਟਾਈਮ ਟੌਪ ਤੇ ਆ। ਸੋ ਸ਼ੀਲੂ ਬਾਰੇ ਰਿਕਾਰਡ ਦੱਸਣਾ ਸੀ, ਹੁਣ ਦੇਖਦੇ ਆ ਵੀ ਕਿੱਦਣ ਟੁੱਟਦਾ, ਕਿੱਦਣ ਹਾਰਦਾ ਸ਼ੀਲੂ। ਸੋ ਨਵੀਂ ਵੀਡੀਓ ਵਿੱਚ ਮਿਲਦਾ ਨਵੀਂ ਅਪਡੇਟ ਲੈ ਕੇ, ਧੰਨਵਾਦ।